ਇਹਨਾਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਬਾਰੇ ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ 7-7, 8-8, 5-5 ਮੁਕੱਦਮੇ ਦਰਜ ਹੈ। ਜਿਵੇਂ ਇੱਕ ਕੋਈ ਸਤਪਾਲ ਹੈ, ਫਿਰ ਇੱਕ ਗੋਲਗੱਪਾ, ਗੁਰਪ੍ਰੀਤ ਸਿੰਘ ਅਲੀਅਸ ਗੋਲਗੱਪਾ, ਫਿਰ ਆ ਪਿੱਛੇ ਆਪਣੇ ਹਰਬੰਸ ਸਿੰਘ ਬੰਸੇ ਦਾ ਘਰ ਸੀ, ਆ ਰਾਈਟ ਹੈਂਡ ਸਾਹਿਬ ਕੋਈ ਬੇਬੀ ਹੈ। ਸੋ ਐਵੇਂ ਦੇ ਸਾਰੇ, ਹਾਂਜੀ, ਸਰਬਜੀਤ ਬੇਬੀ। ਸੋ ਕੋਈ ਹੀ ਘਰ ਇੱਥੇ ਹੋਊਗਾ ਜਿਹੜਾ ਨਸ਼ੇ ਦਾ ਕੰਮ ਨਹੀਂ ਕਰਦਾ। ਜਿਹੜਾ ਨਹੀਂ ਕਰਦਾ ਤਾਂ ਚੰਗੀ ਗੱਲ ਹੈ, ਲੇਕਿਨ ਅਸੀਂ ਬੜਾ ਸਖਤ ਮੈਸੇਜ, ਮੈਸੇਜ ਵੀ ਨਹੀਂ, ਹੁਣ ਮੈਸੇਜ ਦਿੰਦਿਆਂ ਨੂੰ ਤਾਂ ਆਲਮੋਸਟ 2 ਸਾਲ ਹੋ ਗਏ। ਹੁਣ ਤਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਹਿਲ ਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਨਸ਼ੇ ਦੇ ਖਿਲਾਫ ਪੁਲਿਸ ਪੱਬਾਂ ਭਾਰ ਹੋਈ ਹੋਈ ਹੈ। ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬਹੁਤ ਸਖਤ ਸਟੈਪ ਲਏ ਜਾ ਰਹੇ ਨੇ। ਉਹਦੇ ਤਹਿਤ ਹੀ ਤੁਸੀਂ ਅੱਜ ਵੇਖ ਰਹੇ ਹੋ ਇੱਥੇ ਕਿ ਉਹਨਾਂ ਨੂੰ ਜਿਹੋ ਜਿਹੀ ਫੀਲਿੰਗ ਆ ਰਹੀ ਹੋਊਗੀ ਤੇ ਹੁਣ ਇੱਥੇ ਪੈਰ ਫੜਦੇ ਆ, ਕਦੀ ਮਾਫੀਆਂ ਮੰਗਦੇ ਆ ਵੀ ਅਸੀਂ ਹੁਣ ਨਹੀਂ ਕਰਦੇ, ਅੱਗੇ ਤੋਂ ਨਹੀਂ ਕਰਦੇ, ਪਰ ਇਹ ਬਾਜ ਨਹੀਂ ਆਉਂਦੇ। ਤੇ ਇਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਲੋਕੀ ਇਸ ਕੰਮ 'ਚ ਲਿਬੜੇ ਹੋਏ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਬਾਜ ਆ ਜਾਓ, ਤੁਹਾਡੇ ਖਿਲਾਫ ਇਸ ਤੋਂ ਵੀ ਸਖਤ ਸਟੈਪ ਲਏ ਜਾਣਗੇ। ਬ੍ਰਦਰ, ਫਰਦਰ ਜਿਹੜੇ ਬੰਦੇ ਲੌਫੁਲੀ ਵੇਖਿਆ ਜਾਊਗਾ ਕਿਹੜਾ ਬੰਦਾ ਬੇਲ ਤੇ ਬਾਹਰ ਹੈ, ਜੇ ਕਿਸੇ ਤਰ੍ਹਾਂ ਉਹਦੀ ਬੇਲ ਰਿਜੈਕਟ ਹੋ ਸਕਦੀ ਹੈ, ਉਹਦੀ ਬੇਲ ਰਿਜੈਕਟ ਹੋਣੀ ਚਾਹੀਦੀ ਹੈ। ਜੇ ਕੋਈ ਪੀਓ ਹੈ ਤਾਂ ਪੀਓ ਦੀ ਪ੍ਰੋਸੀਡਿੰਗ, ਉਹਦੀ ਜਿਹੜੀ ਫਰਦਰ ਉਹਦੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕਰਨ ਲਈ ਜੋ ਐਫਰਟ ਕੀਤੇ ਜਾ ਸਕਦੇ ਆ। ਇਹਨਾਂ ਚੋਂ ਜੇ ਕਿਸੇ ਦੇ ਖਿਲਾਫ ਮਤਲਬ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਨੇ, ਤਾਂ ਅਸੀਂ ਉਹ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜੀਦਾ ਕਿ ਇਹ ਬੰਦਾ ਨਸ਼ਾ ਤਸਕਰੀ ਦੇ ਦੁਆਰਾ ਹੀ ਆ ਪ੍ਰਾਪਰਟੀ ਬਣਾਈ ਬੈਠਾ। ਉਹ ਜਿੰਨਾ ਵਧੀਆ ਤਰੀਕੇ ਨਾਲ ਅਸੀਂ ਰਿਕਾਰਡ ਇਕੱਠਾ ਕਰਕੇ ਲਿਖ ਕੇ ਭੇਜਦੇ ਹਾਂ, ਉਹ ਕੰਪੀਟੈਂਟ ਅਥਾਰਟੀ ਜਿਹੜੀ ਹੁੰਦੀ ਹੈ, ਫਿਰ ਉਹ ਉਸ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੀ ਹੈ। ਫਰੀਜ਼ ਕਰਨ ਤੋਂ ਬਾਅਦ ਜਿਹੜੇ ਅਗਲੇ ਆਰਡਰਸ ਹੁੰਦੇ ਨੇ, ਉਹ ਫਿਰ ਕਨਫਿਸਕੇਟ ਹੋ ਜਾਂਦੀ ਹੈ, ਉਹ ਸਰਕਾਰ ਦੀ ਪ੍ਰਾਪਰਟੀ ਬਣ ਜਾਂਦੀ ਹੈ।